ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਆਹ ਦੇਖੋ ਗੋਦਾਵਰੀ ਨਦੀ ਦੇ ਵਿੱਚ ਪਾਣੀ ਕਿੰਨਾ ਤੇਜ਼ ਆ ਰਿਹਾ। ਆਪਾਂ ਆਏ ਹੋਏ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਗੁਰੂ ਘਰ ਦੇ ਵਿੱਚ, ਤੇ ਉਹ ਸਾਹਮਣੇ ਗੁਰਦੁਆਰਾ ਆ ਗਿਆ, ਗੁਰਦੁਆਰਾ ਨਗੀਨਾ ਘਾਟ ਸਾਹਿਬ। ਉਹ ਇਹ ਦੇਖੋ ਸਾਹਮਣੇ, ਇਹ ਗੋਦਾਵਰੀ ਨਦੀ ਦੇ ਬਿਲਕੁਲ ਉੱਪਰ ਆ। ਤੇ ਉਹ ਸਾਹਮਣੇ ਬਾਬਾ ਅਤਰਦਾਸ ਜੀ ਨੇ ਮਸਤੂਆਣੇ ਵਾਲੇ ਜਿਹੜੇ, ਉਹਨਾਂ ਨੇ ਇੱਥੇ ਭਗਤੀ ਕਰੀ ਸੀ। ਤੇ ਇਹਦੇ ਵਿੱਚ ਵੀ ਉੱਪਰ ਦੀ ਪਾਣੀ ਹੋ ਗਿਆ ਸੀ, ਹੁਣ ਪਾਣੀ ਕੁਛ ਘਟਿਆ। ਆਹ ਦੇਖੋ ਕਿੰਨਾ ਤੇਜ਼ ਜਾ ਰਿਹਾ ਪਾਣੀ। ਇਸ ਗੁਰਦੁਆਰੇ ਵਾਲੀ ਜਗ੍ਹਾ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਨਗੀਨਾ ਜਿਹੜਾ ਉਹ ਇਸ ਨਦੀ ਦੇ ਵਿੱਚ ਸਿੱਟਿਆ ਸੀ। ਆਹ ਨਦੀ ਆ ਉਹ, ਅੱਗੇ ਤਾਂ ਇਹਦੇ 'ਚ ਪਾਣੀ ਖੜ੍ਹਾ ਹੀ ਹੁੰਦਾ। ਪਹਿਲੀ ਵਾਰ ਆਪਾਂ ਤਾਂ ਦੇਖਿਆ ਇਹਦੇ 'ਚ ਪਾਣੀ ਚੱਲਦਾ ਤੇ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਪਾਣੀ। ਦੇਖੋ ਕਿੰਨੀ ਸਪੀਡ ਨਾਲ ਜਾਂਦਾ ਪਾਣੀ, ਡਰ ਲੱਗਦਾ। ਇਹ ਆ ਨਦੀ ਜਿਹਦੇ ਵਿੱਚ ਗੁਰੂ ਸਾਹਿਬ ਨੇ ਨਗੀਨਾ ਸਿੱਟਿਆ ਸੀ ਤੇ ਭੇਟ ਕਰਨ ਵਾਲੇ ਨੂੰ ਹੰਕਾਰ ਆ ਗਿਆ ਸੀ ਵੀ ਮੈਂ ਬਹੁਤ ਜਿਹੜਾ ਨਗੀਨਾ ਉਹ ਕੀਮਤੀ ਭੇਟ ਕੀਤਾ। ਮਤਲਬ ਉਹਨਾਂ ਨੇ ਸੋਚਿਆ ਸੀ ਵੀ ਗੁਰੂ ਸਾਹਿਬ ਨੇ ਕਿਹੜਾ ਇਹੋ ਜਿਹਾ ਨਗੀਨਾ ਦੇਖਿਆ ਹੋਣਾ। ਤੇ ਬਾਜਾਂ ਵਾਲੇ ਬਾਪੂ ਨੇ ਉਹ ਨਗੀਨਾ ਫਿਰ ਉਹਨਾਂ ਦਾ ਹੰਕਾਰ ਤੋੜਨ ਵਾਸਤੇ ਇਸ ਨਦੀ ਦੇ ਵਿੱਚ ਸਿੱਟ ਦਿੱਤਾ ਸੀਗਾ। ਤੇ ਉਹਨਾਂ ਨੇ ਫਿਰ ਇਤਰਾਜ਼ ਜਤਾਇਆ ਵੀ ਮੈਂ ਇੰਨੀ ਕੀਮਤੀ ਚੀਜ਼ ਭੇਟਾ ਕੀਤੀ ਤੇ ਤੁਹਾਨੂੰ ਵੀ ਗੁਰੂ ਸਾਹਿਬ ਨੂੰ ਵੀ ਇਹਨਾਂ ਬਾਰੇ ਪਤਾ ਨਹੀਂ ਹੈਗਾ। ਤੇ ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਾ ਕੇ ਆਪਦਾ ਭਾਈ ਜਿਹੜਾ ਹੈਗਾ ਨਗੀਨਾ ਦੇਖ ਕੇ ਲੈ ਆਓ। ਤੇ ਜਦੋਂ ਆ ਕੇ ਉਹਨਾਂ ਨੇ ਦੇਖਿਆ ਤੇ ਇੱਥੇ ਹੋਰ ਵੀ ਉਦੂੰ ਬੜੇ ਕੀਮਤੀ ਨਗੀਨੇ ਪਏ ਸੀਗੇ। ਫਿਰ ਉਸ ਭਾਈ ਸਾਹਿਬ ਦਾ ਜਿਹੜਾ ਹੰਕਾਰ ਟੁੱਟਿਆ, ਫਿਰ ਉਹ ਗੁਰੂ ਸਾਹਿਬ ਦੇ ਚਰਨੀਂ ਡਿੱਗੇ। ਇਸ ਤਰ੍ਹਾਂ ਬੜੇ ਲੋਕਾਂ ਦਾ ਭਲਾ ਕੀਤਾ, ਨਾਲ ਨਾਲ ਸਾਡਾ ਵੀ। ਪਰ ਅਸੀਂ ਕਿਤੇ ਨਾ ਕਿਤੇ ਉਹ ਚੀਜ਼ ਤੋਂ ਦੂਰ ਹੋਏ ਬੈਠੇ ਹਾਂ। ਸਾਨੂੰ ਸਮਝਣਾ ਚਾਹੀਦਾ, ਆਪਦੇ ਗੁਰੂ ਦੇ ਲੜ ਲੱਗਣਾ ਚਾਹੀਦਾ ਸਾਰਿਆਂ ਨੂੰ। ਤੇ ਇਹ ਆ ਭਾਈ ਸਾਹਿਬ ਉਹ ਗੁਰਦੁਆਰਾ ਨਗੀਨਾ ਘਾਟ ਸਾਹਿਬ ਜੀ। ਮੈਂ ਕਿਹਾ ਚਲੋ ਸੰਗਤ ਨੂੰ ਦਰਸ਼ਨ ਕਰਾ ਦਈਏ। ਕਾਫੀ ਵੀਰ ਜਿਹੜੇ ਸਾਡੇ ਭੈਣ ਭਰਾ ਵਿਦੇਸ਼ਾਂ ਵਿੱਚ ਬੈਠੇ ਆ, ਨਹੀਂ ਆ ਸਕਦੇ, ਉਹ ਦਰਸ਼ਨ ਕਰ ਲੈਣਗੇ। ਗੁਰਦੁਆਰਾ ਨਗੀਨਾ ਘਾਟ ਸਾਹਿਬ, ਆਪਾਂ ਤੁਹਾਨੂੰ ਅੰਦਰੋਂ ਵੀ ਵੀਡੀਓ ਬਣਾ ਕੇ ਪਾ ਦਾਂਗੇ। ਤੇ ਇਹ ਬਾਹਰ ਦੀ ਵੀਡੀਓ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।